ਸੋ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਪਿੰਡ ਖਟਕੜ ਕਲਾਂ ਦੇ ਵਿੱਚ ਕੱਬਡੀ ਦਾ ਮਹਾਂਕੁੰਭ ਚੱਲ ਰਿਹਾ ਹੈ, ਜਿਸ ਵਿੱਚ ਦੁਨੀਆ ਤੋਂ ਕਹਿ ਸਕਦੇ ਹਾਂ ਨਾਮਵਰ ਖਿਡਾਰੀ ਜਿਹੜੇ ਆ ਔਰ ਉਹਦੇ ਨਾਲ ਨਾਲ ਉਹ NRI ਜਿਨ੍ਹਾਂ ਨੂੰ ਪੰਜਾਬ ਦੇ ਨਾਲ ਪਿਆਰ ਹੈ, ਪੰਜਾਬ ਦੇ ਨਾਲ ਮੁਹੱਬਤ ਹੈ, ਜਿਨ੍ਹਾਂ ਦਾ ਇੱਕੋ ਮਕਸਦ ਰਹਿੰਦਾ ਕਿ ਮੇਰੇ ਦੇਸ਼ ਦੀ, ਮੇਰੇ ਪੰਜਾਬ ਦੀ ਜਿਹੜੀ ਜਵਾਨੀ ਆ ਉਹ ਨਸ਼ਿਆਂ ਤੋਂ ਦੂਰ ਰਵੇ, ਸਪੋਰਟਸ ਵੱਲ ਆਵੇ। ਸਰਦਾਰ ਕੇਵਲ ਸਿੰਘ ਖਟਕੜ, ਜਿਨ੍ਹਾਂ ਦਾ ਬੜਾ ਮੋਹ ਰਹਿੰਦਾ ਹੈ ਕਿ ਨੌਜਵਾਨੀ ਨੂੰ ਕਿਵੇਂ ਬਚਾਉਣਾ। ਜੇ ਗੱਲ ਕਰਾਂ ਮੈਂ ਇਹਨਾਂ ਬਾਰੇ ਥੋੜ੍ਹਾ ਜਿਹਾ ਕਿ ਇਹਨਾਂ ਨੇ ਪਿੰਡ ਵਿੱਚ ਇੱਕ ਜਿੰਮ ਵੀ ਜਿਹੜਾ 45 ਕੁ ਲੱਖ ਰੁਪਏ ਦਾ ਆਪਣੇ ਕੋਲੋਂ ਲਾ ਕੇ ਖਰਚ ਕੇ ਉਹ ਜਿੰਮ ਵੀ ਬਣਾਇਆ ਤਾਂ ਕਿ ਬੱਚੇ ਜਿਹੜੇ ਆ ਉਹ ਗਲਤ ਸੰਗਤ 'ਚ ਨਾ ਪੈਣ। ਸੋ ਗੱਲਬਾਤ ਕਰਦੇ ਹਾਂ ਅੱਜ ਦੇ ਟੂਰਨਾਮੈਂਟ ਦੇ ਬਾਰੇ। ਭਾਜੀ, ਅੱਜ ਦਾ ਕੱਬਡੀ ਕੱਪ ਮਹਾਂਕੁੰਭ ਲੱਗਾ ਹੈ, ਕੀ ਸੋਚ ਸੀ ਕਿ ਅੱਜ, ਕਿਉਂਕਿ ਬਹੁਤ ਸਮੇਂ ਬਾਅਦ ਦੇਖਣ ਨੂੰ ਮਿਲਿਆ, ਕੱਬਡੀ ਜਿਹੜੀ ਹੈ ਇੱਕਦਮ ਦਾ ਸ਼ਾਂਤ ਹੀ ਹੋ ਗਈ ਸੀ, ਅੱਜ ਫੇਰ ਗਰਮਾਹਟ ਆਈ, ਕੀ ਵਜ੍ਹਾ ਰਹੀ ਹੈ ਜੀ?
ਵਜ੍ਹਾ ਇਹ ਜੀ, ਵੈਸੇ ਤਾਂ ਕੱਬਡੀ ਨਾਲ ਮੇਰਾ ਨਾਮ ਕੇਵਲ ਸਿੰਘ ਖਟਕੜ ਆ, ਮੈਂ ਆਪ ਇੱਥੇ ਕੱਬਡੀ ਖੇਲਦਾ ਗਿਆ। 1968 ਦੇ ਵਿੱਚ ਮੈਂ ਇੰਗਲੈਂਡ ਗਿਆ ਸੀ, ਉੱਥੇ ਜਾ ਕੇ ਵੀ ਕੱਬਡੀ ਖੇਡੀ। ਕੱਬਡੀ ਦਾ ਮੈਨੂੰ ਪਹਿਲਾਂ ਤੋਂ ਸ਼ੌਂਕ ਆ ਤੇ ਉਸ ਤੋਂ ਬਾਅਦ ਇਹ ਆ, ਇਸ ਵੇਲੇ ਜਿਹੜਾ ਆ, ਜਿਹੜੇ ਨਿਆਣੇ ਬੱਚੇ ਆ, ਉਹਨਾਂ ਨੂੰ ਚੰਗੇ ਰਸਤੇ ਲਾਉਣ ਵਾਸਤੇ, ਨਸ਼ਿਆਂ ਨੂੰ ਬਚਾਉਣ ਵਾਸਤੇ, ਮਾੜਿਆਂ ਕੰਮਾਂ ਤੋਂ ਬਚਾਉਣ ਵਾਸਤੇ, ਚੋਰੀਆਂ ਡਾਕਿਆਂ ਤੋਂ ਬਚਾਉਣ ਵਾਸਤੇ, ਉਹਨਾਂ ਨੂੰ ਮੈਂ ਜਦੋਂ ਇੰਗਲੈਂਡ ਤੋਂ ਆਇਆ, ਅੱਜ ਤੋਂ 20 ਸਾਲ ਪਹਿਲਾਂ, 21 ਸਾਲ ਪਹਿਲਾਂ, ਤੇ ਮੈਂ ਪਿੰਡ ਦੇ ਵਿੱਚ ਜਿੰਮ ਖੋਲ੍ਹਿਆ। ਜਿੰਮ ਇਸ ਕਰਕੇ ਵੀ ਬੱਚੇ ਜਿਹੜੇ ਆ ਉਹ ਵਧੀਆ ਬਣਨ ਔਰ ਚੰਗੀ ਸਿਹਤਾਂ ਬਣਾਉਣ ਜੇ, ਤਾਂ ਕਿ ਜਿਹੜਾ ਪਿੰਡ ਦਾ ਨਾਮ ਉੱਚਾ ਹੋਵੇ ਔਰ ਪੰਜਾਬ ਦਾ ਨਾਮ ਉੱਚਾ ਹੋਵੇ। ਜਿਹੜਾ ਅੱਜ ਦਾ ਕੱਬਡੀ ਦਾ ਟੂਰਨਾਮੈਂਟ ਆ, ਇਹ ਸਾਰੇ NRI ਭਰਾਵਾਂ ਨੇ, ਸਾਰਿਆਂ ਦਾ ਸਹਿਯੋਗ ਆ, ਸਾਰਿਆਂ ਨੇ ਕੀਤਾ ਔਰ ਕਰਕੇ, ਇਸ ਕਰਕੇ ਵੀ ਲਵੇ ਪੰਜਾਬ ਦੇ ਨੌਜਵਾਨੀ ਨੂੰ ਆਪਾਂ ਬਚਾ ਸਕੀਏ। ਸਾਡਾ ਮੇਨ ਮਕਸਦ ਇਹ ਸੀ।
ਤੇ ਭਾਜੀ, ਜਿਵੇਂ ਅੱਜ ਕੱਬਡੀ ਦੀ ਗੱਲ ਕਰੀਏ, ਬੜਾ ਲੋਕਾਂ ਦੇ ਵਿੱਚ ਵੀ ਕਾਫੀ, ਕਿਉਂਕਿ ਖਟਕੜ ਕਲਾਂ ਦੇ ਵਿੱਚ ਹੁੰਦਾ ਸੀ ਕੱਬਡੀ ਕੱਪ, ਪਰ ਅਲੋਪ ਹੋ ਗਿਆ ਸੀ। ਇਸੇ ਗਰਾਊਂਡ 'ਚ ਪਹਿਲਾਂ ਬੜੇ ਕੱਪ ਦੇਖਣ ਨੈਸ਼ਨਲ ਲੈਵਲ ਤੱਕ ਦੇ ਪਲੇਅਰ ਆਏ। ਅੱਜ ਜੇ ਕਰੀਏ ਤਾਂ ਕਿਹੜੇ ਕਿਹੜੇ ਪਲੇਅਰ ਖਾਸ ਤੌਰ ਤੇ ਆਏ ਨੇ, ਜਿਹੜੇ ਖਾਸ ਤੌਰ ਤੇ ਜਿਹੜੇ ਲੋਕ ਜਾਣਦੇ ਨੇ ਕਿ ਅੱਜ ਉਹਨਾਂ ਨੂੰ ਦੇਖ ਕੇ ਆਈਏ, ਉਹਨਾਂ ਦਾ ਚਿਹਰਾ ਦੇਖ ਕੇ ਆਈਏ, ਉਹਨਾਂ ਦੇ ਨਾਂ ਤੇ ਯਾਦ ਆ, ਪਰ ਉਹਨਾਂ ਦੀਆਂ ਸ਼ਕਲਾਂ ਨਹੀਂ ਦੇਖੀਆਂ। ਅੱਜ ਉਹ ਕਿੱਦਾਂ ਦੇ ਕਿਹੜੇ ਕਿਹੜੇ ਪਲੇਅਰ ਆਏ ਨੇ?
ਜਿਹੜੇ ਪਹਿਲਾਂ ਟੂਰਨਾਮੈਂਟ ਹੁੰਦੇ ਸੀਗੇ ਜੀ, ਉਹ ਅਸੀਂ ਇੱਥੇ ਪਿੱਛੇ ਲਾਗੇ ਖੇਤਾਂ 'ਚ ਕਰਦੇ ਸੀ, ਇੱਥੇ ਕੋਈ ਪਰਮਿਸ਼ਨ ਨਹੀਂ ਸੀ ਦਿੰਦੇ। ਲੇਕਿਨ ਆਹ ਪਿਛਲੇ ਸਾਲ ਤੋਂ ਇੱਥੇ ਦੀ ਸਾਨੂੰ ਪਰਮਿਸ਼ਨ ਮਿਲ ਗਈ ਆ। ਅੱਗੇ ਅਸੀਂ 23 ਮਾਰਚ ਨੂੰ ਕਰਦੇ ਹੁੰਦੇ ਸੀਗੇ, ਜਦੋਂ ਸ਼ਹੀਦ ਭਗਤ ਸਿੰਘ ਦਾ ਮੇਲਾ ਲੱਗਦਾ ਸੀਗਾ। ਲੇਕਿਨ ਆਹ ਹੁਣ ਉਹ ਉੱਥੇ ਸਾਨੂੰ ਪਰਮਿਸ਼ਨ ਨਹੀਂ ਸੀ ਮਿਲਦੀ, ਇਸ ਕਰਕੇ ਅਸੀਂ ਉਹ 23, 22, 23 ਫਰਵਰੀ ਨੂੰ ਸ਼ੁਰੂ ਕੀਤਾ ਸੀਗਾ। ਲੇਕਿਨ ਐਤਕੀਂ 23, 24 ਨੂੰ ਕੀਤਾ, ਕਿਉਂਕਿ ਦੂਜਿਆਂ ਪਿੰਡਾਂ ਦੇ ਵਿੱਚ, ਦੂਜਿਆਂ ਇਲਾਕਿਆਂ ਦੇ ਵਿੱਚ ਬਹੁਤ ਹੁੰਦੇ ਸੀ। ਅਸੀਂ ਇਹ ਟੂਰਨਾਮੈਂਟ ਜਿਹੜਾ ਕੱਬਡੀ ਦਾ ਇਸ ਕਰਕੇ ਕਰਾ ਰਹੇ ਹਾਂ ਕਿ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਜਿਨ੍ਹਾਂ ਨੇ ਕੁਰਬਾਨੀ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਨਾ ਕਿ ਕਿਸੇ ਆਪਣੇ ਬਾਪ ਦੀ ਜਾਂ ਭੈਣ ਭਰਾ ਦੇ ਐਵੇਂ ਸ਼ਹੀਦੀ ਮਨਾ ਦਈਏ ਜਾਂ ਉਹਨਾਂ ਦਾ ਦਿਨ ਮਨਾਈਏ। ਜਿਹੜੇ ਸਾਡੇ ਅਸਲੀ ਗੁਰੂ ਕਹਿ ਲਓ, ਚਾਹੇ ਸਾਡੇ ਅਸਲੀ ਜਿਨ੍ਹਾਂ ਨੇ ਸਾਨੂੰ ਸਭ ਕੁਝ ਦਿੱਤਾ, ਉਹ ਸ਼ਹੀਦ ਭਗਤ ਸਿੰਘ ਹੋਣੀਂ ਦਿੱਤਾ। ਸਾਡਾ ਗੋਤ ਖਟਕੜ ਆ, ਆਹ ਜਿਹੜੀ ਜ਼ਮੀਨ ਵੀ ਆ ਪਿੰਡ ਦੀ, ਇਹ ਵੀ ਕਿਤੇ ਪੁਰਾਣੇ ਸਮੇਂ ਦੀਆਂ ਗੱਲਾਂ। ਇਹ ਸਾਡੇ ਜਿਹੜਾ ਮੰਗੂ ਬਜ਼ੁਰਗ ਹੁੰਦਾ ਸੀ, 500 ਕਿੱਲਾ ਜ਼ਮੀਨ ਦਾ ਦੇ ਕੇ ਇਹ ਪਿੰਡ ਉਦੋਂ ਵਸਿਆ ਸੀਗਾ, ਖੱਟ ਵਿੱਚ ਦਿੱਤਾ ਸੀ।
ਤੇ ਖਟਕੜ ਕਲਾਂ ਵੀ ਤਦੇ ਹੀ ਪਿਆ ਗਿਆ, ਕਿਉਂਕਿ ਕਹਿੰਦੇ ਇਹ ਤੁਹਾਡੇ ਪਿੰਡ ਦੀ ਜਿਹੜੀ ਜ਼ਮੀਨ ਹੈ ਖੱਟ ਵਿੱਚ ਦਿੱਤੀ ਗਈ ਸੀ, ਜਦੋਂ ਸ਼ਹੀਦ ਭਗਤ ਸਿੰਘ ਜੀ ਦੇ ਫਾਦਰ ਸਾਹਿਬ ਨੂੰ ਜਿਹੜੀ ਅਲਾਊਡ ਹੋਏ ਸੀ, ਹੈ ਨਾ?
ਹਾਂਜੀ, ਇਹ ਬਹੁਤ ਪਹਿਲਾਂ ਦੀ ਗੱਲ ਆ ਜੀ, ਅਸੀਂ ਤਾਂ ਉਦੋਂ ਪੈਦਾ ਵੀ ਨਾ ਸੀ ਹੋਏ, ਲੇਕਿਨ ਜੋ ਪਿੱਛੇ ਹਿਸਟਰੀ ਕਹਿੰਦੀ ਆ, ਜੋ ਸਾਨੂੰ ਦੱਸਿਆ ਗਿਆ, ਉਹਦੀ ਹਿਸਟਰੀ ਪਿੱਛੇ ਇਹ ਆ।
ਭਾਜੀ, ਕਿ ਆਮ ਤੌਰ ਦੇਖਿਆ ਜਾਂਦਾ ਹੈ, ਜਦੋਂ NRI ਜਦੋਂ ਫਰੀ, ਮਤਲਬ ਕਹਿ ਸਕਦੇ ਆ, ਪੰਜਾਬ ਆਉਂਦੇ ਨੇ, ਆਪਣੀ ਧਰਤੀ ਨਾਲ ਮੋਹ ਰੱਖਦੇ ਨੇ, ਆਪਣੇ ਨਗਰ ਚ ਆਉਂਦੇ ਨੇ ਤੇ ਇਕੱਠੇ ਹੁੰਦੇ ਨੇ, ਕਬੱਡੀ ਨੂੰ ਬੜਾ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦੇ ਨੇ। ਬਹੁਤ ਵਧੀਆ ਉਪਰਾਲੇ ਹੁਣ ਸ਼ੁਰੂ ਹੋ ਰਹੇ ਪਿੰਡਾਂ 'ਚ, ਦੇਖਿਆ ਡੇਲੀ ਪ੍ਰੋਗਰਾਮ ਜਿਹੜੇ ਕਬੱਡੀ ਦੇ ਮੈਚ ਹੁੰਦੇ ਨੇ। ਅੱਜ ਦੀ ਕਬੱਡੀ ਦੇ ਮੈਚ ਕਰੀਏ ਤਾਂ ਕਿੱਦਾਂ ਦੇ ਮੈਚ, ਕਿੰਨੀਆਂ ਟੀਮਾਂ ਆਈਆਂ ਤੇ ਕਿਹੜੀ ਕਿਹੜੀ ਟੀਮ ਜਿਹੜੀ ਆ ਇਸ ਵੇਲੇ ਜਿਹੜੀ ਆ ਪਲੇ ਕਰ ਚੁੱਕੀ ਆ ਜਾਂ ਕਰਨੀ ਹੈ ਜਿਨ੍ਹਾਂ ਨੇ?
ਦੇਖੋ ਜੀ, ਜਿਹੜੀ ਕੱਲ੍ਹ ਸੀਗਾ, ਕੱਲ੍ਹ ਵੀ 23 ਤਰੀਕ ਨੂੰ ਸੀਗਾ, ਉੱਥੇ ਸੀਗੇ ਜਿਹੜੇ ਕਲੱਬ ਸੀਗੇ, ਲੋਕਲ ਕਲੱਬ ਜਿੱਦਾਂ, ਉਹਨਾਂ ਦੇ ਅੱਠ ਟੀਮਾਂ ਸੀਗੀਆਂ, ਉਹਨਾਂ ਦੇ ਕੱਲ੍ਹ ਮੈਚ ਹੋਇਆ, ਕੱਲ੍ਹ ਹੀ ਉਹਨਾਂ ਨੂੰ ਇਨਾਮ ਵੰਡਿਆ ਗਿਆ। ਜਿਹੜਾ ਅੱਜ ਜਿਹੜਾ ਆ ਉਹ ਫਾਈਨਲ, ਉਹ ਫੈਡਰੇਸ਼ਨ ਦਾ ਟੀਮਾਂ ਨੇ, ਛੇ ਟੀਮਾਂ, ਜਿਨ੍ਹਾਂ ਦੇ ਪਾਲੇ ਜਲਾਲ ਹੋਣੇ, ਸੁਖਪ੍ਰਿਆ ਜਾਦਾ, ਇਹ ਉਹਨਾਂ ਦੀ ਫੈਡਰੇਸ਼ਨ ਆ, ਉਹ ਪ੍ਰਧਾਨ ਹੈ ਇਹਦਾ, ਤੇ ਫਰੰਗੀਪੁਰੀਆ, ਸਾਰੇ, ਦੁੱਲਾ, ਸਾਰੇ ਆ ਰਹੇ ਨੇ। ਹੁਣ ਫਾਈਨਲ ਮੈਚ ਤੁਸੀਂ ਦੇਖਣਾ ਉਹਦੇ ਵਿੱਚ। ਬਾਕੀ ਸਾਰੇ ਪਲੇਅਰ ਜਿਹੜੇ ਆ ਉਹ ਟੌਪ ਦੇ ਆਏ ਆ, ਜਿਨ੍ਹਾਂ ਨੇ, ਕਿਉਂਕਿ ਸਾਨੂੰ ਵੀ ਇਹ ਆ ਕਿ ਇਹ ਜਿਹੜਾ ਇੱਥੇ ਮੇਲਾ ਹੋਵੇ, ਉਹ ਹੋਵੇ ਜਿਹੜਾ ਪੰਜਾਬ 'ਚ ਕਿਤੇ ਵੀ ਨਹੀਂ ਕੋਈ ਕਰ ਸਕਦਾ। ਇਹਨਾਂ ਦੇ ਇਨਾਮ ਜਿਹੜੇ ਆ, ਇਨਾਮ ਦੇਖੋ, ਪਹਿਲਾ ਇਨਾਮ ਜਿਹੜਾ ਉਹ 2.5 ਲੱਖ ਦਾ, ਦੂਜਾ ਜਿਹੜਾ ਉਹ 2 ਲੱਖ ਦਾ। ਇੱਥੇ ਓਵਰ 40 ਜਿਹੜੇ ਸੀਗੇ ਬੰਦੇ, ਉਹਨਾਂ ਦਾ ਵੀ ਇੱਕ ਟੂਰਨਾਮੈਂਟ, ਉਹਨਾਂ ਦਾ ਵੀ ਮੈਚ ਕਰਾਇਆ, ਉਹ ਵੀ ਬਹੁਤ ਵਧੀਆ ਲੋਕਾਂ ਨੂੰ ਲੱਗਾ। ਉਹਨਾਂ ਦਾ ਸੁਨੇਹਾ ਬੱਚਿਆਂ ਨੂੰ ਇਹੀ ਸੀਗਾ ਵੀ ਦੇਖੋ, ਅਸੀਂ ਅੱਜ 40 ਸਾਲ ਤੋਂ ਉੱਪਰ ਜਿਹੜੇ ਆ, 50 ਸਾਲ ਦੇ, 55 ਸਾਲ ਦੇ, ਉਹ ਕਬੱਡੀ ਖੇਡ ਸਕਦੇ ਆ, ਤੇ ਤੁਸੀਂ ਕਿਉਂ ਨਹੀਂ ਖੇਡਦੇ? ਤੁਸੀਂ ਕਿਉਂ ਨਹੀਂ ਆਪਣੀਆਂ ਸਿਹਤਾਂ ਬਣਾਉਂਦੇ? ਅੱਜ ਸਾਡੀਆਂ ਜਿਹੜੀਆਂ ਸਰੀਰ ਆ, ਉਹ ਦੇਖੋ, ਬਾਜ਼ੀਆਂ ਉਹਨੀਂ ਪਾਈਆਂ, ਬਾਹਾਂ ਉਹਨੀਂ ਖੜ੍ਹੀਆਂ ਕੀਤੀਆਂ, ਥਾਪੀਆਂ ਉਹਨੀਂ ਮਾਰੀਆਂ, ਉਹਨੀਂ ਬੱਚਿਆਂ ਨੂੰ ਦੱਸਿਆ ਹੀ ਆ, ਸੁਨੇਹਾ ਦਿੱਤਾ ਵੀ ਤੁਸੀਂ ਵੀ ਕਾਇਮ ਰਹੋ।
ਭਾਜੀ, ਜਿਵੇਂ ਤੁਸੀਂ ਪਹਿਲਾਂ ਤੋਂ ਕਬੱਡੀ ਦੇ ਪਲੇਅਰ ਵੀ ਰਹੇ ਹੋ, ਪਿੰਡ ਦੇ ਲਈ ਜੇ ਮੈਂ ਗੱਲ ਕਰਾਂ, ਬਹੁਤ ਸਾਰੇ ਡਿਵੈਲਪਮੈਂਟ ਕੀਤੀਆਂ ਆ, ਸਕੂਲ ਦੀ ਗੱਲ ਕਰੀਏ ਜਾਂ ਫਿਰ ਰਸਤਿਆਂ ਦੀ ਗੱਲ ਕਰੀਏ, ਹੋਰ ਬਹੁਤ, ਮਤਲਬ ਕਹਿਣ ਨੂੰ ਖਟਕੜ ਸਾਹਿਬ ਦਾ ਨਾਂ ਇੱਕ ਜਿਹੜਾ ਬੜਾ ਸਮਾਜ ਸੇਵੀ ਤੌਰ ਤੇ ਜਾਣਿਆ ਜਾਂਦਾ ਆ, ਕਿਉਂਕਿ ਕਦੇ ਵੀ ਜਿਹੜਾ ਆ ਕਿਸੇ ਸ਼ੌਕ ਦੋਏ ਦੇ ਨਾਲ ਨਹੀਂ ਕਿ ਆਪਣੇ ਮਤਲਬ ਦੇ ਲਈ ਵੀ ਮੈਨੂੰ ਹਾਈਲਾਈਟ ਹੋਵਾਂ। ਇੱਕ ਮਨ 'ਚ ਤੁਸੀਂ ਲਗਨ ਲੈ ਕੇ ਚੱਲਦੇ ਹੋ, ਚਾਹੇ ਧੀਆਂ ਦੇ ਵਿਆਹ ਹੋਣ ਜਾਂ ਪਿੰਡ ਦੇ ਵਿਕਾਸ ਦੀ ਗੱਲ ਹੋਵੇ ਜਾਂ ਗਰੀਬ ਦੇ ਕੋਈ ਬਿਮਾਰ ਹੋ ਜਾਏ, ਕਿਸੇ ਤਰ੍ਹਾਂ ਦੀ ਹੋਵੇ। ਅੱਜ ਜਿਹੜੇ ਸਪੋਰਟਸ ਨੂੰ ਲੈ ਕੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਜਿਹੜੇ ਨੌਜਵਾਨ ਨਸ਼ਿਆਂ 'ਚ, ਕਿਉਂਕਿ ਜਿਹੜੇ ਕੰਮ ਸਰਕਾਰਾਂ ਦੇ ਉਹ ਤੁਸੀਂ ਕਰ ਰਹੇ ਹੋ, ਸਰਕਾਰਾਂ ਸਪੋਰਟਸ ਨੂੰ ਨਹੀਂ ਚੱਲ ਰਹੀਆਂ, ਤੁਸੀਂ ਇਹ ਕੀ ਮਿਸ਼ਨ ਲੈ ਕੇ ਚੱਲ ਰਹੇ ਹੋ ਕਿ ਆਉਣ ਵਾਲਾ ਸਮਾਂ ਯੂਥ ਕਿੱਦਾਂ ਦਾ ਹੋਵੇ ਤੇ ਕਬੱਡੀ ਜਿਹੜੀ ਹੈ ਖਾਸ ਤੌਰ ਤੇ ਇਹਨੂੰ, ਕਿਉਂਕਿ ਬਹੁਤ ਸਾਰੇ ਕਬੱਡੀ ਦੇ ਪਲੇਅਰ ਗੱਲ ਕਰੀਏ ਤਾਂ ਬਹੁਤ ਸਾਰੇ ਜਿਹੜੇ ਸ਼ੂਟ ਵੀ ਹੋਏ ਨੇ, ਬਹੁਤ ਸਾਰੇ ਕਬੱਡੀ ਦੇ ਪਲੇਅਰ ਜਿਹਨੇ ਮੌਤ ਹੋਈ ਆ, ਕੀ ਸੁਨੇਹਾ ਹੈ ਕਿ ਉਹਨਾਂ ਪਲੇਅਰਾਂ ਲਈ ਦੇਣਾ ਚਾਹੁੰਦੇ ਆ, ਉਹਨਾਂ ਲੋਕਾਂ ਦੇ ਲਈ ਕੀ ਦੇਣਾ, ਉਹਨਾਂ ਯੂਥ ਲਈ ਕੀ ਸੁਨੇਹਾ ਹੈ?
ਯੂਥ ਲਈ ਮੇਰਾ ਇਹੀ ਸੁਨੇਹਾ ਜੀ ਵੀ ਦੇਖੋ, ਤੁਸੀਂ ਕਿੱਡੇ ਕਿੱਡੇ ਵੱਡੇ ਪਲੇਅਰ ਇੱਥੇ ਦੇਖਦੇ ਹੋ। ਤੁਸੀਂ ਇਹ ਟੂਰਨਾਮੈਂਟ, ਹਰੇਕ ਟੂਰਨਾਮੈਂਟ ਦੇਖਣ ਜਾਓ ਬੱਚਿਆਂ ਨੂੰ। ਮੈਂ ਇਹ ਕਹਿੰਦਾ ਹਰੇਕ ਟੂਰਨਾਮੈਂਟ ਦੇਖੇ ਜਾਓ, ਉੱਥੇ ਦੇਖੋ ਕਿ ਕਿਸ ਤਰ੍ਹਾਂ ਦੇ ਬੱਚੇ ਕੀ ਕੰਮ ਕਰ ਰਹੇ ਨੇ। ਤੁਸੀਂ ਉਹ ਕੰਮ ਕਰੋ, ਨਾ ਕਿ ਤੁਸੀਂ ਮਾੜਿਆਂ ਸੁਸਾਇਟੀਆਂ ਨੂੰ ਜਾਓ। ਜਿਹੜੀ ਗੱਲ ਹੈ, ਦੇਖੋ, ਜਿਹੜੀ ਗੱਲ ਇਹ ਆ ਕਿ ਲੋਕ ਆਉਂਦੇ ਨੇ, ਜਿਹੜੇ ਸਾਡੇ NRI ਵੀਰ ਆਉਂਦੇ ਨੇ, ਉਹਨਾਂ ਨੂੰ ਇਸ ਧਰਤੀ ਨਾਲ ਪਿਆਰ ਆ। ਇੱਥੇ ਦੇ ਜੰਮਪਲ ਆਂ ਅਸੀਂ ਸਾਰੇ, ਔਰ ਧਰਤੀ ਦਾ ਪਿਆਰ ਕਰਕੇ ਜਿੰਨਾ ਪੈਸਾ ਪੰਜਾਬ ਦੇ ਵਿੱਚ ਆਇਆ, ਜਿੰਨਾ ਪੰਜਾਬ ਬਣਿਆ, ਉਹ ਸਾਰਾ NRI ਸਭਾ ਦੇ, NRI ਦੇ ਵੀਰ ਨੇ ਮੇਰੇ, ਉਹਨਾਂ ਨੇ ਪੈਸਾ ਖਰਚਿਆ, ਉਹਨਾਂ ਨੇ ਪੈਸਾ ਖਰਚਿਆ ਔਰ ਇਸ ਪੰਜਾਬ ਨੂੰ ਖੁਸ਼ਹਾਲ ਬਣਾਇਆ। ਅੱਜ ਅਸੀਂ, ਸਾਡੇ ਬਜ਼ੁਰਗਾਂ ਨੇ ਸਾਨੂੰ ਬਾਹਰ ਭੇਜਿਆ ਸੀਗਾ ਵੀ ਚਾਰ ਪੈਸੇ ਕਮਾਓ, ਕੰਮ ਕਰੋ, ਉਹਦਾ ਜਿਹੜਾ ਪੈਸਾ ਆ ਉਹ ਇੱਥੇ ਨੂੰ ਲਿਆਓ ਤੇ ਪੰਜਾਬ ਨੂੰ ਬਣਾਓ। ਅੱਜ ਅਸੀਂ ਜਿਹੜੇ ਸਾਡੇ ਵੀਰ ਨੇ ਕੁਛ ਇਸ ਤਰ੍ਹਾਂ ਉਹ ਬੱਚੇ ਬਾਹਰ ਭੇਜਦੇ ਆ ਕਮਾਉਣ ਵਾਸਤੇ, ਲੜਕੀਆਂ ਨੂੰ ਭੇਜਦੇ, ਮੁੰਡਿਆਂ ਨੂੰ ਭੇਜਦੇ ਆ, 40-40 ਲੱਖ, 50-50 ਲੱਖ ਲਾ ਕੇ, ਉਹ ਉਹਨਾਂ ਨੂੰ ਨਹੀਂ ਭੇਜਣਾ ਚਾਹੀਦਾ। ਕੰਮ ਜਿਹਨੇ ਕਰਨਾ, ਕਿਤੇ ਵੀ ਚਲੇ ਜਾਓ। ਸਾਡੇ ਵਰਗੇ ਵੀ ਲੋਕ ਬਾਹਰ ਗਏ ਹੋ, ਜਿਨ੍ਹਾਂ ਦੇ ਕੋਲ ਅੱਜ ਕੱਲ੍ਹ ਘਰ ਨਹੀਂ, ਉਹ ਵੀ ਰੈਂਟਾਂ 'ਤੇ ਰਹਿੰਦੇ ਆ। ਲੇਕਿਨ ਜਿਹਨੇ ਕੰਮ ਕੀਤਾ ਬਾਹਰ ਜਾ ਕੇ, ਉਹਨੇ ਕਮਾਈ ਕੀਤੀ, ਕਮਾਈ ਕਰਕੇ ਉਹਨੇ ਇੱਥੇ ਨੂੰ ਲਿਆਂਦੀ। ਅੱਜ ਮੇਰਾ ਸੁਨੇਹਾ ਇਹ ਆ, ਜਿਹੜੇ ਆਪਣੇ ਬੱਚੇ ਬਾਹਰ ਭੇਜਦੇ ਆ ਨਾ, ਲੜਕੀਆਂ ਬਾਹਰ ਭੇਜਦੇ ਆ, ਲੜਕੇ ਬਾਹਰ ਭੇਜਦੇ ਆ, ਉੱਥੇ ਖਾਣ ਨੂੰ ਕੁਛ ਨਹੀਂ, ਕਮਾਉਣ ਨੂੰ ਕੁਛ ਨਹੀਂ। ਜੇ ਕਿਸੇ ਦੇ 2 ਦਿਨ ਕੰਮ ਆ, 4 ਘੰਟੇ ਕੰਮ ਆ, ਉੱਥੇ ਕੀ ਕਮਾਉਣਾ? ਅੱਜ ਉੱਥੇ ਜੇ ਕਹੋ ਵੀ ਜਾ ਕੇ ਅਸੀਂ, ਸਾਡੇ ਉੱਥੇ ਕਰੋੜਾਂ ਦੇ ਘਰ ਆ, ਉਹ ਅਸੀਂ ਕੰਮ ਕੀਤਾ ਉਹਨੂੰ ਤਾਂ ਕਰਕੇ। ਲੇਕਿਨ ਅੱਜ ਜਿਹਨੇ ਕੰਮ ਕਰਨਾ, ਜੇ 40-45 ਲੱਖ ਲਾਉਣਾ, ਮੈਂ ਮਾਂ ਬਾਪ ਨੂੰ ਇਹ ਕਹੂੰਗਾ, ਤੁਸੀਂ ਉਸ ਬੱਚੇ ਨੂੰ ਇੱਥੇ ਕੋਈ ਕੰਮ ਖੋਲ੍ਹ ਕੇ ਦਿਓ। ਔਰ ਬੱਚਿਆਂ ਨੂੰ ਮੈਂ ਕਹੂੰਗਾ ਵੀ ਤੁਸੀਂ ਪੜ੍ਹੋ ਔਰ ਕੰਮ ਕਰੋ, ਤੁਸੀਂ ਸਿੱਖ ਲਓ, ਕੋਈ ਵੀ ਹੁਨਰ ਸਿੱਖ ਲਓ, ਹੁਨਰ ਸਿੱਖ ਕੇ ਤੁਸੀਂ ਕਾਮਯਾਬ ਹੋ ਸਕਦੇ ਆ। ਮੈਂ ਦੇਖੋ, ਮੈਂ 1968 ਦਾ ਇੰਗਲੈਂਡ ਗਿਆ, 2003 'ਚ ਮੈਂ ਇੱਥੇ ਆਇਆ। ਉਦੋਂ ਪਹਿਲਾਂ ਮੈਂ ਆਉਂਦਾ ਰਿਹਾ, ਜਾਂਦਾ ਰਿਹਾ, ਆਉਂਦਾ ਰਿਹਾ, ਜਾਂਦਾ ਰਿਹਾ। ਉਦੋਂ ਦਾ ਮੈਂ ਪੱਕਾ ਇੱਥੇ ਖੇਤੀ ਕਰਦਾ। ਬਾਹਰ ਵੀ ਮੇਰਾ 500-600 ਬੰਦਾ ਮੇਰੇ ਕੋਲ ਕੰਮ ਕਰਦਾ ਸੀਗਾ ਔਰ ਬੜਾ ਵਧੀਆ ਕੰਮ ਸੀ। ਮੈਂ ਸਭ ਕੁਝ ਛੱਡ ਕੇ, ਮੇਰੇ ਮਾਤਾ ਜੀ ਇੱਥੇ ਸੀਗੇ, ਉਹਨਾਂ ਕਰਕੇ ਮੈਂ ਇੱਥੇ ਆਇਆ। ਉਹ ਸਿਆਣੇ ਸੀਗੇ, ਉਹਨੇ ਮੈਨੂੰ ਕਿਹਾ ਸੀਗਾ ਵੀ ਤੂੰ ਆਉਣਾ ਤਾਂ ਆ ਜਾ, ਨਹੀਂ ਤਾਂ ਕੋਈ ਵੀ ਨਾ ਆਇਓ। ਇਸ ਕਰਕੇ ਮੈਂ ਇੱਥੇ ਆਇਆ ਔਰ ਆ ਕੇ ਜੋ ਸਮਾਜ ਸੇਵੀ ਆ ਉਹ ਕੰਮ ਕੀਤੇ ਆ। ਜੇ ਮੈਨੂੰ ਸਾਡੇ ਜਗ੍ਹਾ ਸ਼ਹੀਦਾਂ ਸਿੰਘਾਂ ਦੀ, ਜਿਨ੍ਹਾਂ ਨੇ ਮੈਨੂੰ ਸਭ ਕੁਝ ਦਿੱਤਾ ਆ, ਅੱਜ ਵੀ ਆ, ਅੱਜ ਵੀ ਜੋ ਕੁਛ ਵੀ ਕਮਾਈ ਮੇਰੇ ਘਰ ਦੀ ਆ ਜਾਂ ਮੇਰੇ ਭਰਾਵਾਂ ਦੀ ਆ, ਬੱਚਿਆਂ ਦੀ ਆ, ਉਹ ਸਾਰੀ ਕਮਾਈ ਅਸੀਂ ਉੱਥੇ ਲਾਉਂਦੇ ਆ। ਅਸੀਂ ਕਿਸੇ ਤੋਂ ਮੰਗਦੇ ਨਹੀਂ, ਜਿੱਦਾਂ ਵੀ ਇੱਥੇ ਜੀ ਫੰਡ ਦਿਓ ਜਾਂ ਕੁਛ ਦਿਓ, ਅਸੀਂ ਉਹ ਆਪਣੇ ਕੋਲੋਂ ਸਭ ਕੁਛ ਕਰਦੇ ਹਾਂ। 5100 ਰੁਪਈਆ ਮੈਂ ਹਰੇਕ ਲੜਕੀ ਦੇ ਵਿਆਹ 'ਤੇ ਰੱਖਿਆ, ਹਰੇਕ ਲੜਕੀ, ਚਾਹੇ ਜਿਹੜਾ ਮਰਜ਼ੀ ਕੋਈ ਜਾਤ ਹੋਵੇ, ਮੈਨੂੰ ਇੱਦਾਂ ਦਾ ਕੋਈ ਫਰਕ ਨਹੀਂ। ਬਾਕੀ ਜੇ ਜ਼ਿਆਦਾ ਗਰੀਬ ਆ ਕੋਈ, ਉਹਦੇ ਸਾਰਾ ਕੁਛ ਵੀ ਕਰ ਦਈਦਾ। ਸੱਚੇ ਪਾਤਸ਼ਾਹ, ਮੈਂ ਇਹੀ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਤੁਸੀਂ ਦਿੰਦੇ ਆ ਤੇ ਕੰਮ ਹੁੰਦੇ ਆ, ਨਹੀਂ ਤਾਂ ਨਾ ਦੇਵੋ ਤਾਂ ਮੈਂ ਕੀ ਕਰ ਸਕਦਾ, ਮੈਂ ਕੌਣ ਆ? ਇਹ ਕਰਾਉਣ ਵਾਲਾ ਸੱਚੇ ਪਾਤਸ਼ਾਹ।
ਭਾਜੀ, ਤੁਸੀਂ ਗੱਲ ਕੀਤੀ ਆ ਜਿਹੜੇ ਮੁੰਡੇ ਬਾਹਰ ਜਾ ਰਹੇ ਨੇ 45-45 ਲੱਖ ਲਾ ਕੇ। ਹੁਣ ਹੀ ਪੰਜਾਬ ਦੀ ਗੱਲ ਕਰੀਏ ਤਾਂ ਦੇਸ਼ ਦੀ ਗੱਲ ਕਰੀਏ, ਅਮਰੀਕਾ ਨੇ, ਖਾਸ ਤੌਰ ਤੇ ਅਮਰੀਕਾ ਨੇ ਕਿੰਨੇ ਡਿਪੋਰਟ ਕੀਤੇ ਆ, ਕਿੱਦਾਂ ਉਹਨਾਂ ਦੇ ਕੜੀਆਂ ਲਾ ਕੇ, ਪੈਰਾਂ 'ਚ ਬੇੜੀਆਂ ਲਾ ਕੇ, ਜਿੱਥੇ ਪੰਜਾਬ ਸਰਕਾਰ ਇਹ ਕਹਿ ਰਹੀ ਸੀ ਗੋਰੇ ਪੰਜਾਬ 'ਚ ਆਊਗੇ, ਨੌਕਰੀ ਅਸੀਂ ਸਰਕਾਰ ਦੇਗੀ। ਭਗਵੰਤ ਮਾਨ ਸਾਹਿਬ ਦਾ ਬਿਆਨ ਸੀ ਕਿ ਗੋਰੇ ਸਾਡੇ ਪੰਜਾਬ 'ਚ ਆ ਕੇ ਨੌਕਰੀ ਕਰਨਗੇ, ਪਰ ਗੋਰਿਆਂ ਨੇ ਤਾਂ ਉਲਟਾ ਕਰਤਾ, ਜਿਹੜੇ ਸਾਡੇ ਗਏ ਉਹ ਵਾਪਸ ਕਰ ਦਿੱਤੇ ਆ। ਕੀ ਕਹਿਣਾ ਚਾਹੁੰਦੇ ਨੌਜਵਾਨ ਜਿਹੜੇ 50-50 ਲੱਖ ਲਾ ਕੇ ਜਾ ਰਹੇ, ਜਾਂ ਫਿਰ ਜਿਹੜਾ ਸਰਕਾਰ ਦਾ ਉਪਰਾਲਾ ਜਿਹੜਾ ਅਮਰੀਕਾ ਨੇ ਕੀਤਾ, ਡਿਪੋਰਟ ਕੀਤੇ ਆ, ਕਿਉਂਕਿ ਕਹਿੰਦੇ ਲੱਖਾਂ ਦੇ ਵਿੱਚ ਹਾਲੇ ਜਿਹੜੇ ਆ ਉੱਥੇ ਡਿਟੇਨ ਕਰ ਲਏ ਗਏ ਆ। ਕੀ ਕਹਿਣਾ ਚਾਹੁੰਦੇ ਸਰਕਾਰ ਦੇ ਇਸ ਜਿਹੜਾ ਅਮਰੀਕਾ ਨੇ ਕੀਤਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ, ਕਿੱਦਾਂ ਭੇਜੇ, ਕੀ ਜਿਹੜਾ ਹਿਊਮਨ ਰਾਈਟ ਦੀ ਉਲੰਘਣਾ ਵੀ ਹੋਈ ਆ?
ਦੇਖੋ ਜੀ, ਚੀਜ਼ ਇਹ ਆ ਕਿ ਨਾਨਕੀ ਬੰਦਾ ਕਿੰਨਾ ਕੁ ਚਿਰ ਰਹਿ ਸਕਦਾ? ਅਸੀਂ ਵੀ ਬਾਹਰ ਗਏ ਆ। ਮੇਰੀ ਸੁਨੇਹਾ ਇਹ ਆ, ਮੇਰਾ ਕਹਿਣਾ ਇਹ ਆ, ਮੇਰੇ ਵਿਚਾਰ ਇਹ ਆ ਕਿ ਬੇਗਾਨਾ ਦੇਸ਼ ਬੇਗਾਨਾ ਹੁੰਦਾ। ਜੇ ਤੁਸੀਂ ਕਹੋ ਨਾ ਉੱਥੇ ਜਾ ਕੇ ਅਸੀਂ ਸਭ ਕੁਝ ਬਣ ਜਾਣਾ, ਬਿਲਕੁਲ ਨਹੀਂ। ਜੇ ਸਾਡੇ ਉੱਥੇ ਵੀਰ ਬਣੇ ਆ, ਕੋਈ MP ਬਣਿਆ, ਕੋਈ ਕੁਛ ਬਣਿਆ, ਕੋਈ ਕੌਂਸਲਰ ਬਣਿਆ, ਉਹ ਸਿਰਫ ਸਾਡੀ ਜਨਤਾ ਉੱਤੇ ਕਰਕੇ। ਜੇ ਜਨਤਾ ਨੂੰ ਕੱਢ ਦੇਣ ਤਾਂ ਇਹਨਾਂ ਨੂੰ ਗੋਰਿਆਂ ਨੇ ਕਰਨਾ। ਸਾਨੂੰ ਚੇਤਾ ਇੱਕ ਉਸ ਵੇਲੇ ਸਕਿਨ ਹੈੱਡ ਹੁੰਦੇ ਸੀਗੇ, ਸਕਿਨ ਹੈੱਡ ਕਹਿੰਦੇ ਸੀਗੇ ਇਹਨਾਂ ਨੂੰ ਬਾਹਰ ਕੱਢ ਦਿਓ। ਜਿੱਦਾਂ ਅੱਜ ਕੱਲ੍ਹ ਸਾਡੇ ਕੁਛ ਭਰਾ ਜਿਹੜੇ ਆ, ਚਾਹੇ ਉਹ ਕਾਮਰੇਡ ਆ, ਚਾਹੇ ਉਹ ਕਿਸਾਨ ਆ, ਚਾਹੇ ਉਹ ਛੋਟੇ ਛੋਟੇ ਪਿੰਡਾਂ ਦੇ ਲੋਕ ਆ, ਜਿਹੜੇ ਕਹਿੰਦੇ ਆ ਜੀ ਭਈਆਂ ਨੂੰ ਬਾਹਰ ਕੱਢ ਦਿਓ। ਭਈਆਂ ਨੂੰ ਬਾਹਰ ਕੱਢਤਾ ਤੇ ਤੁਹਾਡੀ ਖੇਤੀ ਕੌਣ ਕਰੇਗਾ? ਤੁਹਾਡੇ ਬੱਚੇ ਤਾਂ ਬਾਹਰ ਜਾ ਰਹੇ ਆ। ਤੁਸੀਂ ਤਾਂ ਆਪਣੇ ਬੱਚਿਆਂ ਨੂੰ 50-50 ਲੱਖ ਰੁਪਈਆ ਲਾ ਕੇ ਬਾਹਰ ਕੱਢ ਰਹੇ ਹੋ। ਜਿਹੜੇ ਭਈਏ, ਸਾਡੇ ਗੰਨੇ ਕੌਣ ਛਿੱਲੂਗਾ? ਸਾਡਾ ਝੋਨਾ ਕੌਣ ਲਾਊਗਾ? ਇਹ ਗੱਲ ਨਹੀਂ, ਉਹ ਸਾਡੇ ਦੇਸ਼ ਵਾਸੀ ਨੇ, ਦੇਸ਼ ਵਾਸੀਆਂ ਨੂੰ ਦੇਸ਼ 'ਚ ਰਹਿਣ ਦਿਓ। ਅਸੀਂ ਇਹ ਨਹੀਂ ਹੈ ਅਸੀਂ ਪੰਜਾਬ ਦੇ ਹਾਂ। ਮੈਨੂੰ ਯਾਦ ਆ, ਅਸੀਂ ਨਿੱਕੇ ਨਿੱਕੇ ਹੁੰਦੇ ਸੀਗੇ, ਸਾਡੇ ਭਰਾ, ਸਾਡੇ ਤਾਏ ਦੇ ਲੜਕੇ, ਉਹ UP 'ਚ ਗਏ ਸੀਗੇ। ਉਹਨੇ ਉਸ ਵੇਲੇ ਇਹਨਾਂ ਦੇ ਇੱਥੋਂ 4 ਕਿੱਲੇ ਜ਼ਮੀਨ ਉਹਨਾਂ ਦੇ ਹਿੱਸੇ ਆਉਂਦੀ ਸੀ। ਇੱਥੋਂ ਜ਼ਮੀਨ ਵੇਚ ਕੇ, ਸਾਡੇ ਡੈਡੀ ਨੂੰ ਨਹੀਂ ਜ਼ਮੀਨ ਵੇਚੀ, ਉੱਥੇ ਉਹਨੇ 100 ਕਿੱਲਾ ਜ਼ਮੀਨ ਦਾ UP ਦੇ ਵਿੱਚ ਬਣਾਇਆ। ਇਸ ਵੇਲੇ ਉਹਨਾਂ ਦਾ ਬਹੁਤ ਤਗੜਾ ਕੰਮ ਆ। ਲੇਕਿਨ ਜੇ ਇਹ ਨਹੀਂ ਕਿ ਲਵੇ ਇੱਥੇ ਸਾਨੂੰ ਇਹ ਆ, ਇਹ ਸਾਡਾ ਦੇਸ਼ ਆ। ਗਾਂਧੀ ਹੋਣਾਂ ਦਾ ਕੋਈ ਪੰਜਾਬ ਨਾ ਸੀ, ਨਾ ਉਹਨਾਂ ਦਾ ਗੁਜਰਾਤ ਸੀਗਾ, ਨਾ ਕੁਛ ਸੀਗਾ, ਉਹਨਾਂ ਦਾ ਇਹ ਦੇਸ਼ ਸੀਗਾ। ਜਵਾਹਰ ਲਾਲ ਨਹਿਰੂ ਦਾ ਇਹ ਦੇਸ਼ ਸੀਗਾ, ਜਿਨ੍ਹਾਂ ਨੇ ਕੁਰਬਾਨੀ ਕੀਤੀ। ਹੁਣ ਦੇਖੋ, ਕੋਈ ਵੀ ਜਿਹੜੇ ਆਪਣੇ ਦੇਸ਼ ਨੂੰ ਪਿਆਰ ਕਰਦੇ ਆ, ਉਹੀ ਬਚ ਸਕਦੇ ਆ, ਬਾਕੀ ਤਾਂ ਪਰਮਾਤਮਾ ਜਾਣਦਾ।